ਮੈਂ ਕਹਿਤਾ ਜੀ, ਪਰਚਾ ਇਦਾਂ ਨਹੀਂ ਹੁੰਦਾ ਹੈਗਾ। ਹੁਣ ਤੁਸੀਂ ਚਲੋ ਠੀਕ ਆ, 600 ਦਿੱਤਾ ਤਾਂ ਰਸੀਦ ਦਿੱਤੀ, ਕੋਈ ਗੱਲ ਨਹੀਂ। ਤੁਸੀਂ ਸਾਨੂੰ ਫੋਨ ਤੇ ਕਹਿ ਦਿਓ, ਕੋਈ ਗੱਲ ਨਹੀਂ ਬੀਬੀ ਬਹਿ ਜਾਓ, ਅਸੀਂ ਸਵੇਰ ਤੱਕ ਪੈਸੇ ਦੇ ਦਾਂਗੇ। ਹੁਣ ਉਹਦੇ ਵਿੱਚ ਟੈਕਨੀਕਲ ਪ੍ਰੋਬਲਮ ਸੀ, ਅਸੀਂ ਪਤਾ ਨਹੀਂ, ਚਲੋ ਜਿਹਨੇ ਵੀ ਤੁਹਾਡੇ ਕਿਸੇ ਨੇ ਭੇਜਿਆ ਵੀ ਤੁਸੀਂ ਇਹ 'ਚ ਸਕੈਨਰ 'ਚ ਕਰ ਦਿਓ, ਤੁਹਾਡਾ ਵੀ ਮੈਂ ਤਾਂ ਕਹਿੰਦਾ ਸਕੈਨਰ ਲਾ ਕੇ ਰੱਖ ਲਓ। ਨਹੀਂ ਸਹੂਲਤ ਕਿਸੇ ਦੀ, ਇੰਡੀਵਿਜੂਅਲੀ ਤੁਸੀਂ ਭੇਜਤਾ, ਵਧੀਆ ਗੱਲ ਆ।
ਸਕੈਨਰ ਸਾਨੂੰ ਜੇ ਹਸਪੀਟਲ ਪ੍ਰੋਵਾਈਡ ਕਰੇਗਾ।
ਤੁਹਾਨੂੰ ਬੇਨਤੀ ਹੈ ਜੀ, ਇਹਨੂੰ ਹਸਪਤਾਲ ਨੂੰ ਥੋੜਾ ਜਿਹਾ ਨਾ, ਇਹਨੂੰ ਕਿਸੇ ਚੰਗੇ ਪਾਸੇ ਲੈ ਜਾਓ, ਪਹਿਲੇ ਹੀ ਮਸ਼ਹੂਰ ਆ ਇਹ ਮਾੜੇ ਕਾਰਨਾਮਿਆਂ ਕਰਕੇ।
ਜੋ ਤੁਸੀਂ ਕਰ ਰਹੇ
ਸੋਹਨ ਸਾਹਿਬ ਨੂੰ ਵੀ ਬੇਨਤੀ ਆ ਵੀ ਮਾੜੇ ਜਿਹੇ ਆਪਦੀ ਜਿਹੜੀ ਨਿਗਾਹ ਵਾ ਹਸਪਤਾਲ ਵੱਲ ਲਿਆਓ।
ਜੋ ਤੁਸੀਂ
ਲੋਕ ਇੰਨੇ ਖੱਜਲ ਹੋ ਰਹੇ ਨੇ ਰਾਤ ਨੂੰ। ਹੁਣ ਟਾਈਮ ਦੇਖ ਲਓ, ਆਹ ਟਾਈਮ ਦੇਖ ਲਓ, 2 ਵੱਜ ਗਏ। ਠੀਕ ਹੈ ਜੀ, ਇਹਦਾ ਜੋ ਵੀ ਹੈ, ਇਹਦਾ ਪੇਸ਼ੈਂਟ ਦੇ ਇਹਦੇ ਚਾਹੇ ਬਲੰਟ ਸੱਟ ਆ, ਜੋ ਵੀ ਆ, ਡਾਕਟਰ ਸਾਹਿਬ ਸਾਨੂੰ ਪਤਾ ਕਿ ਤੁਸੀਂ ਮਤਲਬ ਵੀ ਜੋ ਵੀ ਹੈ ਤੁਸੀਂ ਕਰ ਲਿਆ ਇਹਨਾਂ ਦਾ ਹੁਣ
ਇਲਾਜ ਟੋਟਲ ਹੋਇਆ ਵਾ ਪੇਸ਼ੈਂਟ ਦਾ, ਪਰਚਾ ਕੱਟਿਆ ਪਿਆ, ਸਾਈਨ ਇਹਨਾਂ ਦੇ ਹੋਣੇ ਨੇ ਤੇ ਫੀਸ ਦਾ ਸਿਰਫ ਨੰਬਰ ਪਾਣਾ।
ਠੀਕ ਹੈ ਜੀ। ਤੇ ਬੇਨਤੀ ਹੈ ਕਿ ਅੱਗੇ ਅੱਗੇ ਤੋਂ ਜੇ ਕੋਈ ਆਉਂਦਾ ਗਰੀਬ ਬੰਦਾ, ਮੇਰਾ ਨੰਬਰ ਲਿਖ ਲਓ, ਠੀਕ ਹੈ। ਅੱਜ ਤਾਂ ਨਹੀਂ ਚੱਲਦਾ ਸੀ, ਤੁਹਾਡੇ ਕੋਲੇ ਨਹੀਂ ਦੇਣ ਨੂੰ ਹੈਗੀ ਕਪੈਸਿਟੀ ਜਾਂ ਦਿਲ ਨਹੀਂ ਕਰਦਾ, ਦਿਮਾਗ ਨਹੀਂ ਕਰਦਾ, ਤੁਸੀਂ ਸਾਨੂੰ ਦੱਸ ਦਿਆ ਕਰੋ, ਕੋਈ ਗੱਲ ਨਹੀਂ, ਕਿਸੇ ਹੋਰ ਤੋਂ ਕਰਾ ਦਾਂਗੇ।
ਅਸੀਂ ਜੇਬ ਚੋਂ ਕਿਵੇਂ ਦੇਈਏ ਫਿਰ?
ਮੈਂ ਤਾਂ ਕਹਿੰਦਾ ਹੀ ਨਹੀਂ ਵੀਰੇ, ਜੇਬ ਤੋਂ ਦੇ ਦਿਓ ਤੁਸੀਂ, ਪਰਚਾ ਤਾਂ ਕੱਟੋ। ਜਦੋਂ ਅਸੀਂ ਫੋਨ ਤੇ ਹੀ ਕਹਿਤਾ ਵੀ ਤੁਹਾਨੂੰ ਦੇ ਦਿੰਦੇ ਆ ਪੈਸੇ, ਜੇਬ ਤੋਂ ਅਸੀਂ, ਮੈਂ ਵੀ ਨਹੀਂ ਕਹਿੰਦਾ, ਤੁਹਾਡਾ ਕੱਟਣ ਦਾ ਹੱਕ ਹੀ ਨਹੀਂ ਬਣਦਾ। ਠੀਕ ਆ, ਜਦੋਂ ਤੁਹਾਨੂੰ ਕਹਿਤਾ ਸਵੇਰ ਤੱਕ, ਉਹ ਇੰਨੇ ਦੁਖੀ ਹੋ ਕੇ, ਉਹਦੇ ਸੱਟਾਂ ਲੱਗੀਆਂ, ਉਹ ਫਟਾਫਟ ਆਪਦੇ ਇੱਥੇ ਲਿਆ ਕੇ ਦਾਖਲ ਕਰਤਾ ਉਹਨਾਂ ਨੇ। ਨਹੀਂ ਹੈਗੇ ਪੈਸੇ ਤਾਂ ਘੱਟੋ ਘੱਟ ਤੁਸੀਂ ਆਪਦਾ ਕੰਮ ਤਾਂ ਸ਼ੁਰੂ ਕਰੋ। ਚਲੋ ਫਿਰ ਹੁਣ ਤੁਸੀਂ ਭਗਵੰਤ ਮਾਨ ਜੀ, ਤੁਸੀਂ ਦੱਸੋ ਇੱਥੇ ਵੀ ਤੁਹਾਡੇ ਹਸਪਤਾਲਾਂ ਦੇ ਵਿੱਚ ਜੇ ਗਰੀਬ ਬੰਦਾ ਆਊਗਾ ਨਾ।